ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ DPC Punjabi ਤੋਂ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪੁਰਾਣੇ ਸਿਵਲ ਹਸਪਤਾਲ, ਜੋ ਕਿ ਡਾਕਖਾਨੇ ਚੌਂਕ ਵਿੱਚ ਹੈ। ਕੁਝ ਦੇਰ ਪਹਿਲਾਂ ਜਿਹੜਾ ਹੈ ਇਹ ਹਸਪਤਾਲ ਬੰਦ ਹੋ ਚੁੱਕਿਆ ਸੀ, ਪਰ ਹੁਣ ਫੇਰ ਦੁਬਾਰਾ ਜਿਹੜਾ ਹੈ ਇਹਨੂੰ ਸ਼ੁਰੂ ਕੀਤਾ ਗਿਆ ਹੈ। ਅਸੀਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਇੱਥੇ ਕਿਹੜੀ ਕਿਹੜੀ ਜਿਹੜੇ ਟ੍ਰੀਟਮੈਂਟ ਜਿਹੜੇ ਆ ਉਹ ਹੁੰਦੇ ਨੇ, ਤੇ ਇਹਦੇ ਨਾਲ ਗੱਲਬਾਤ ਕਰਨ ਲਈ ਸਾਡੇ ਨਾਲ ਸਿਵਲ ਸਰਜਨ ਗੁਰਦਾਸਪੁਰ ਡਾਕਟਰ ਭੂਸ਼ਣ ਜੀ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਡਾਕਟਰ ਸਾਹਿਬ, ਇੱਥੇ ਕਿਹੜੇ ਕਿਹੜੇ ਜਿਹੜੇ ਅ, ਜਿਹੜੇ ਇਲਾਜ ਹੈਗੇ ਆ, ਜਿਹੜੇ ਆ ਲੋਕਾਂ ਵਾਸਤੇ ਅਵੇਲੇਬਲ ਹੋ ਗਏ ਨੇ। ਤਾਂ ਆਓ ਲੈ ਚੱਲਦੇ ਹਾਂ ਡਾਕਟਰ ਭਰਤ ਭੂਸ਼ਣ ਜੀ ਕੋਲ। ਆਪਾਂ ਸਿਵਲ ਹਸਪਤਾਲ ਗੁਰਦਾਸਪੁਰ ਪੁੱਜੇ ਆ। ਉੱਥੇ ਦੇ ਜਿਹੜੇ ਸਿਵਲ ਸਰਜਨ ਗੁਰਦਾਸਪੁਰ ਦੇ ਜਿਹੜੇ ਹੈਗੇ ਨੇ ਭਾਰਤ ਭੂਸ਼ਣ ਜੀ, ਉਹਨਾਂ ਕੋਲ ਮਿਲਾਂਗੇ ਤਾਂ ਉਹ ਕੀ ਕਹਿਣਾ ਚਾਹੁੰਦੇ ਨੇ ਨਵੇਂ ਸਾਲ ਬਾਰੇ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ।
ਮੈਂ ਸਿਵਲ ਸਰਜਨ ਗੁਰਦਾਸਪੁਰ ਡਾਕਟਰ ਭਾਰਤ ਭੂਸ਼ਣ। ਸਭ ਤੋਂ ਪਹਿਲਾਂ ਅੱਜ ਦੋ ਹਜ਼ਾਰ ਪੱਚੀ ਦਾ ਆਗਾਜ਼ ਹੋਇਆ ਔਰ ਮੇਰੇ ਵੱਲੋਂ ਸਾਰੇ ਹੀ ਇਲਾਕਾ ਵਾਸੀਆਂ ਨੂੰ, ਗੁਰਦਾਸਪੁਰ ਨਿਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ ਔਰ ਮੈਂ ਉਮੀਦ ਕਰਦਾ ਵੀ ਇਹ ਨਵਾਂ ਸਾਲ ਜਿਹੜਾ ਵੈ ਸਭ ਲੋਕਾਂ ਦੇ ਲਈ ਖੁਸ਼ੀਆਂ ਭਰਾ ਆਵੇ, ਸਿਹਤਮੰਦ ਤੰਦਰੁਸਤੀ ਭਰਿਆ ਆਵੇ, ਸਾਰਿਆਂ ਦੇ ਬੱਚੇ ਜਿਹੜੇ ਹੈ, ਪਰਿਵਾਰ ਹੈ, ਉਹ ਤਰੱਕੀ ਕਰੇ ਔਰ ਸਾਰੇ ਆਪਸ 'ਚ ਮਿਲ ਜੁਲ ਕੇ ਰਹਿਣ ਔਰ ਸ਼ਾਂਤੀ ਦਾ ਸੰਦੇਸ਼ ਲੈ ਕੇ ਆਵੇ।
ਸਰ, ਇੱਕ ਹੋਰ ਸਾਡੇ ਜਿਹੜੇ ਦਰਸ਼ਕ ਗੱਲ ਜਾਣਨਾ ਚਾਹੁੰਦੇ ਆ ਕਿ ਕਿਹੜੀ ਕਿਹੜੀ ਜਿਹੜੀ ਫੈਸਿਲਿਟੀ ਹੈਗੀਆਂ ਹੁਣ ਪੁਰਾਣੇ ਜਿਹੜੇ ਸਿਵਲ ਹਸਪਤਾਲ 'ਚ ਮਿਲਦੀਆਂ, ਬਸ ਇਹ ਇਹਨਾਂ ਦੱਸ ਦਿਓ।
ਪੁਰਾਣੇ ਹਸਪੀਟਲ ਦੇ ਵਿੱਚ ਸਾਡੇ ਕੋਲ ਦੇਖੋ ਫੈਸਿਲਿਟੀਜ਼ ਜਿਹੜੀਆਂ ਹੈਗੀਆਂ, ਅਲਟਰਾਸਾਊਂਡ ਸਕੈਨ ਦੀ ਫੈਸਿਲਿਟੀ ਜਿਹੜੀ ਹੈ, ਜਿਹੜੀ ਪ੍ਰੈਗਨੈਂਟ ਲੇਡੀਜ਼ ਹੈ ਉਹਨਾਂ ਦਾ ਸਾਰਾ ਦਾ ਸਾਰਾ ਟਰੀਟਮੈਂਟ ਬਿਲਕੁਲ ਫ੍ਰੀ ਹੈ। ਸਕੈਨ, ਟੇਬਲੇਟ, ਮੈਡੀਸਨ ਤੋਂ ਲੈ ਕੇ ਸਕੈਨ ਤੱਕ ਸਾਰਾ ਕੁਝ ਫ੍ਰੀ ਹੈ। ਡਿਲੀਵਰੀ ਵੀ ਫ੍ਰੀ ਹੈ। ਡਿਲੀਵਰੀ ਦੇ ਟਾਈਮ ਦੇ ਉੱਤੇ ਉਹਨੂੰ ਈਵਨ ਜਿਹੜੀ ਡਾਈਟ ਵੀ ਉਹ ਵੀ ਪ੍ਰੋਵਾਈਡ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਐਮਰਜੈਂਸੀ ਚੌਵੀ ਆਵਰਸ ਰਹਿੰਦੀ ਹੈ। ਹਰ ਚੀਜ਼ ਜਿਹੜੀ ਹੈ ਸਾਡੇ ਕੋਲ ਬੱਚਿਆਂ ਦੇ ਜਿਹੜੇ ਸਪੈਸ਼ਲਿਸਟ ਡਾਕਟਰ ਬਹੁਤ ਜ਼ਿਆਦਾ ਹੈਗੇ ਆ, ਉਹਨਾਂ ਦੇ ਨਾਲ ਸਾਨੂੰ ਮਤਲਬ ਕਿਸੇ ਕਿਸਮ ਦੇ ਬੱਚਿਆਂ ਨੂੰ ਵੀ ਦੇਖਣ ਦੇ ਵਿੱਚ ਪ੍ਰੋਬਲਮ ਨਹੀਂ ਆਉਂਦੀ। ਈਵਨ ਸਾਡੇ ਕੋਲ ਡੀਐਨਬੀ ਵੀ, ਜਿਹੜੇ ਐਮਡੀ ਵਾਲੇ ਕੋਰਸਿਸ ਆ, ਉਹ ਵੀ ਸ਼ੁਰੂ ਹੋ ਗਏ ਆ ਸਾਡੇ ਸਿਵਲ ਹਸਪਤਾਲ 'ਚ, ਉਹ ਵੀ ਸਾਡੇ ਚੱਲ ਰਹੇ ਆ। ਸਾਡੇ ਆਰਟੀਪੀਸੀਆਰ ਲੈਬ ਹੈ, ਜਿਹਦੇ ਵਿੱਚ ਜਿਸ ਤਰ੍ਹਾਂ ਦੇ ਕੋਈ ਅੱਜਕੱਲ੍ਹ ਕੋਵਿਡ ਦਾ ਟੈਸਟ ਹੋ ਗਿਆ ਜਾਂ ਇਨਫਲੂਐਂਜ਼ਾ ਦੇ ਟੈਸਟ ਹੋ ਗਏ ਜਾਂ ਸਵਾਈਨ ਫਲੂ ਦੇ ਟੈਸਟ ਹੋ ਗਏ, ਸਾਰੇ ਇੱਕੋ ਪਾਰਟ ਦੇ ਵਿੱਚ ਹੀ ਸਾਰੇ ਇਕੱਠੇ ਹੋ ਗਏ ਆ ਔਰ ਉੱਥੇ ਹੀ ਸਾਰੇ ਟੈਸਟ ਜਿਹੜੇ ਆ, ਨਾਲ ਹੀ ਜਿਹੜੀ ਰਿਪੋਰਟ ਵਾਸਤੇ ਲੋਕਾਂ ਨੂੰ ਅੰਮ੍ਰਿਤਸਰ ਤੱਕ ਜਾਣਾ ਪੈਂਦਾ ਸੀ, ਉਹ ਸਾਰਾ ਇੱਥੇ ਮਿਲ ਗਿਆ। ਇਸ ਤੋਂ ਇਲਾਵਾ ਐਮਸੀਐਚ ਯੂਨਿਟ ਨਵਾਂ ਬਣ ਰਿਹਾ, ਜਿਹੜੇ ਸਾਡੇ ਰਮਨ ਬਹਿਲ ਜੀ ਦੀ ਬਦੌਲਤ ਜਿਹੜਾ ਉਹਨਾਂ ਨੇ ਇਹਦੀ ਮਿਹਨਤ ਕੀਤੀ ਹੈ, ਉਹਨਾਂ ਦੀ ਬਦੌਲਤ ਐਮਸੀਐਚ ਸੈਂਟਰ ਜਿਹੜਾ ਕਰੋੜਾਂ ਰੁਪਏ ਦੀ ਲਾਗਤ ਵਾਲਾ ਬਣ ਰਿਹਾ। ਕ੍ਰਿਟੀਕਲ ਕੇਅਰ ਬਲਾਕ ਹੈ, ਜਿੱਥੇ ਕੱਲ੍ਹ ਨੂੰ ਮਤਲਬ ਵੀ ਐਮਰਜੈਂਸੀ ਜਿਹੜੀ ਹਾ- ਕੋਈ ਸਵੀਅਰ ਐਮਰਜੈਂਸੀਜ਼ ਆਉਣਗੀਆਂ, ਉੱਥੇ ਉਹਨਾਂ ਨੂੰ ਜਿਹੜਾ ਵਾ ਉਹਨਾਂ ਨੂੰ ਟਰੀਟਮੈਂਟ ਜਿਹੜੀ ਉਹਨਾਂ ਨੂੰ ਮਿਲ ਜੇਗੀ। ਇੱਕ ਡੀਈਆਈਸੀ ਬਲਾਕ ਹੈ, ਜਿਹਦੇ 'ਚ ਛੋਟੇ ਬੱਚਿਆਂ ਦੇ ਵਿੱਚ ਜੇ ਕੋਈ ਡਿਜ਼ੀਜ਼ ਡਿਟੈਕਟ ਹੋਏਗੀ ਤਾਂ ਉਹਦਾ ਜਿਹੜਾ ਵਾ ਉਹਦੀ ਰੀਹੈਬਿਲਿਟੇਸ਼ਨ, ਉਹਦੀ ਟਰੀਟਮੈਂਟ ਲਈ ਉਹਨੂੰ ਜੇ ਰੈਫਰ ਕਰਨ ਦੀ ਲੋੜ ਪਏਗੀ ਟਰੀਟਮੈਂਟ ਦੀ, ਉਹ ਵੀ ਉਹਦੇ ਵਾਸਤੇ ਜਿਹੜਾ ਚੱਲ ਰਿਹਾ।
ਸਰ, ਲੇਡੀ ਸਟਾਫ ਵੀ ਮੌਜੂਦ ਹੈ?
ਲੇਡੀ ਸਟਾਫ ਸਾਡੇ ਕੋਲ ਸਟਾਫ ਨਰਸਿਸ ਬਹੁਤ ਕਾਫੀ ਤਾਦਾਦ 'ਚ ਨੇ। ਨੰਬਰ ਦੋ, ਸਾਡੇ ਕੋਲ ਫੀਮੇਲ ਗਾਇਨਾਕੋਲੋਜਿਸਟ ਵੀ ਜਿਹੜੀਆਂ ਉੱਥੇ ਸਿਵਲ ਹਸਪੀਟਲ ਦੇ ਵਿੱਚ ਕਾਫੀ ਨੇ। ਉਹਨਾਂ ਦਾ ਐਮਡੀ ਵਾਲੀਆਂ ਵੀ ਸਾਡੀਆਂ ਜਿਹੜੀ ਗਾਇਨੀ ਚ ਕਰ ਰਹੀਆਂ, ਉਹ ਵੀ ਸਾਡੇ ਨਾਲ ਅਵੇਲੇਬਲ ਹੈ।
ਦੋਸਤੋ, ਹੁਣੇ ਹੁਣੇ ਆਪਾਂ ਤੁਹਾਨੂੰ ਸਿਵਲ ਸਰਜਨ ਗੁਰਦਾਸਪੁਰ ਡਾਕਟਰ ਪੁਰ- ਭਰਤ ਭੂਸ਼ਣ ਜੀ ਨਾਲ ਗੱਲਬਾਤ ਕਰਵਾਈ ਹੈ। ਉਹਨਾਂ ਨੇ ਦੱਸਿਆ ਹੈ ਕਿ ਹਰ ਫੈਸਿਲਿਟੀ ਜਿਹੜੀ ਇੱਥੇ ਮੌਜੂਦ ਹੈਗੀ ਹੈ। ਇਹ ਸਭ ਜਿਹੜੀ ਫੈਸਿਲਿਟੀ ਹੈਗੀਆਂ ਅ, ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਜਿਹੜੇ ਹੈਗੇ ਆ ਸ਼੍ਰੀ ਰਮਨ ਬਹਿਲ ਜੀ, ਉਹਨਾਂ ਦੇ ਯਤਨਾਂ ਸਦਕੇ ਹੋਏ ਆ। ਹੁਣ ਚੌਵੀ ਜਿਹੜੀ ਐਮਰਜੈਂਸੀ ਹੈ, ਇੱਥੇ ਅਵੇਲੇਬਲ ਹੈਗੀ ਹੈ। ਹੁਣ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਪ੍ਰਧਾਨ ਮੰਤਰੀ ਜਨ ਔਸ਼ਧੀ ਜਿਹੜਾ ਸੈਂਟਰ ਹੈ, ਇੱਥੇ ਜਿਹੜੀਆਂ ਦਵਾਈਆਂ ਵੀ ਹੈਗੀਆਂ ਬਿਲਕੁਲ ਫ੍ਰੀ ਮਿਲਦੀਆਂ ਹੈਗੀਆਂ। ਔਰ ਉਹਨਾਂ ਨੇ ਦੱਸਿਆ ਹੈ ਕਿ ਇੱਥੇ ਜਿਹੜਾ ਹੈ ਟੈਸਟ ਬਿਲਕੁਲ ਅਲਟਰਾਸਾਊਂਡ ਜਿਹੜੇ ਹੈਗੇ ਆ ਟੈਸਟ ਬਿਲਕੁਲ ਫ੍ਰੀ ਹੋ ਜਾਂਦੇ ਨੇ। ਹੋਰ ਵੀ ਬਹੁਤ ਸਾਰੇ ਜਿਹੜੇ ਟੈਸਟ ਹੈਗੇ ਆ, ਉਹ ਇੱਥੇ ਬਿਲਕੁਲ ਫ੍ਰੀ ਹੋ ਜਾਂਦੇ ਨੇ। ਪਹਿਲਾਂ ਇਹਨਾਂ ਦੀ ਰਿਪੋਰਟ ਦੇ ਲਈ ਸਾਨੂੰ ਜਿਹੜਾ ਹੈ ਅੰਮ੍ਰਿਤਸਰੋਂ ਰਿਪੋਰਟ ਲੈਣੀ ਪੈਂਦੀ ਸੀ, ਪਰ ਹੁਣ ਜਿਹੜੀ ਰਿਪੋਰਟ ਹੈਗੀ ਹੈ ਉਹ ਸਾਨੂੰ ਇੱਥੇ ਹੀ ਮਿਲ ਜਾਂਦੀ ਹੈ। ਇਸ ਦੇ ਨਾਲ ਨਾਲ ਬੱਚਿਆਂ ਦੇ ਜਿਹੜੇ ਹੈ ਖਾਸ ਪ੍ਰਬੰਧ ਹੈਗੇ ਆ, ਬੱਚਿਆਂ ਦੀ ਜਿਹੜੇ ਵੀ ਕੋਈ ਬਿਮਾਰੀ ਹੈਗੀ ਹੈ ਜਾਂ ਕੁਝ ਵੀ ਹੈਗਾ, ਬੱਚਿਆਂ ਦੇ ਡਾਕਟਰ ਇੱਥੇ ਸਪੈਸ਼ਲ ਮੌਜੂਦ ਹੈ। ਔਰ ਜਿਹੜੀ ਪ੍ਰੈਗਨੈਂਟ ਲੇਡੀ ਹੈਗੀ ਆ, ਉਹਨਾਂ ਵਾਸਤੇ ਬਿਲਕੁਲ ਫ੍ਰੀ ਡਿਲੀਵਰੀ ਹੈਗੀ ਹੈ ਔਰ ਉਹਨਾਂ ਦੀ ਡਾਈਟ ਵਾਸਤੇ ਵੀ ਇੱਥੇ ਖਿਆਲ ਰੱਖਿਆ ਜਾਂਦਾ ਹੈ। ਹੋਰ ਵੀ ਬਹੁਤ ਸਾਰੇ ਜਿਹੜੇ ਟੈਸਟ ਹੈਗੇ ਆ, ਇੱਥੇ ਫ੍ਰੀ ਹੋ ਜਾਂਦੇ ਨੇ। ਤੇ ਇਹਨਾਂ ਦਾ ਸਾਹਾ ਇਹਨਾਂ ਦਾ ਸਾਰਾ ਦਾ ਲਾਭ ਲੈਣ ਲਈ ਤੁਸੀਂ ਇੱਥੇ ਜਿਹੜੇ ਆ ਸਿਵਲ ਹਸਪੀਟਲ, ਪੁਰਾਣੇ ਜਿਹੜੇ ਸਿਵਲ ਹਸਪੀਟਲ ਇੱਥੇ ਪਹੁੰਚ ਸਕਦੇ ਹੋ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਤੁਸੀਂ DPC Punjabi ਦੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।